ਮੋਹਾਲੀ ਦੇ ਵਿੱਚ ਕੰਪਿਊਟਰ ਟੀਚਰਾਂ ਵੱਲੋਂ ਲਗਾਤਾਰ ਧਰਨਾ ਦਿੱਤਾ ਜਾ ਰਿਹਾ ਹੈ। 1 ਸਤੰਬਰ ਤੋਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਕੰਪਿਊਟਰ ਟੀਚਰ ਮੋਹਾਲੀ ਦੇ ਵਿੱਚ ਧਰਨਾ ਦੇ ਰਹੇ ਨੇ। ਇਹਨਾਂ ਨੂੰ ਆਮ ਆਦਮੀ ਪਾਰਟੀ ਦੀ ਹਿਮਾਇਤ ਵੀ ਮਿਲੀ ਹੈ। ਆਮ ਆਦਮੀ ਪਾਰਟੀ ਦੇ ਨੇਤਾ ਸੁੱਚਾ ਸਿੰਘ ਛੋਟੇਪੁਰ ਨੇ ਹਿਮਾਇਤ ਕੀਤੀ ਹੈ ਅਤੇ ਹਿਮਾਇਤ ਕੀਤੀ ਇਹਨਾਂ ਤਮਾਮ ਕੰਪਿਊਟਰ ਅਧਿਆਪਕਾਂ ਦੀ, ਜੋ ਕਿ ਇੱਕ ਵਾਰ ਫਿਰ ਤੋਂ ਧਰਨੇ ਤੇ ਬੈਠ ਚੁੱਕੇ ਨੇ ਅਤੇ ਆਪਣੀਆਂ ਮੰਗਾਂ ਮਨਵਾਉਣ ਦੀ ਲਗਾਤਾਰ ਕੋਸ਼ਿਸ਼ ਕਰ ਰਹੇ ਨੇ। ਮੋਹਾਲੀ ਦੇ ਵਿੱਚ ਕੰਪਿਊਟਰ ਅਧਿਆਪਕਾਂ ਨੇ ਇੱਕ ਵਾਰ ਫਿਰ ਤੋਂ ਧਰਨਾ ਦੇਣਾ ਸ਼ੁਰੂ ਕੀਤਾ। 1 ਸਤੰਬਰ ਤੋਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਕੰਪਿਊਟਰ ਅਧਿਆਪਕ ਧਰਨਾ ਦੇ ਰਹੇ ਨੇ। ਆਮ ਆਦਮੀ ਪਾਰਟੀ ਦੇ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਦੀ ਅਧਿਆਪਕਾਂ ਵੱਲੋਂ ਹਿਮਾਇਤ ਕੀਤੀ ਗਈ ਹੈ। 26 ਸਤੰਬਰ ਦੀ ਸ਼ਾਮ ਨੂੰ 70 ਦੇ ਕਰੀਬ ਅਧਿਆਪਕ ਗ੍ਰਿਫਤਾਰ ਵੀ ਕੀਤੇ ਗਏ ਸਨ। ਪੰਜਾਬ 'ਚ ਹੋਰ ਵੀ ਕਈ ਥਾਵਾਂ ਤੋਂ ਅਧਿਆਪਕ ਗ੍ਰਿਫਤਾਰ ਕੀਤੇ ਗਏ ਨੇ। ਗ੍ਰਿਫਤਾਰੀ ਤੇ ਰੋਸ ਦੇ ਵਿੱਚ ਅਧਿਆਪਕਾਂ ਨੇ ਮੋਹਾਲੀ ਦੇ ਪੁੱਡਾ ਗਰਾਊਂਡ ਦੇ ਵਿੱਚ ਧਰਨਾ ਦੇ ਕੇ ਆਪਣੀ ਮੰਗ ਰੱਖੀ ਕਿ ਉਹਨਾਂ ਦੇ ਸਾਥੀਆਂ ਨੂੰ ਰਿਹਾਅ ਕੀਤਾ ਜਾਵੇ। ਦਰਅਸਲ 70 ਦੇ ਕਰੀਬ ਅਧਿਆਪਕ ਗ੍ਰਿਫਤਾਰ ਕੀਤੇ ਗਏ ਸਨ ਅਤੇ ਪੰਜਾਬ 'ਚੋਂ ਹੋਰ ਵੀ ਕਈ ਥਾਵਾਂ ਤੇ ਅਧਿਆਪਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਮੋਹਾਲੀ ਦੇ ਵਿੱਚ ਕੰਪਿਊਟਰ ਅਧਿਆਪਕ ਜੋ ਕਿ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਨਾਅਰੇਬਾਜ਼ੀ ਕਰ ਰਹੇ ਨੇ।
ਸ਼ਾਂਤਮਈ ਤਰੀਕੇ ਦੇ ਨਾਲ ਕੰਪਿਊਟਰ ਅਧਿਆਪਕ ਜਿਹੜੇ ਸੀਗੇ ਉਹ ਮਰਨ ਵਰਤ ਧਰਨੇ ਦੇ ਚਲਾ ਰਹੇ ਸੀਗੇ, ਮਰਨ ਵਰਤ ਕੈਂਪ ਚੱਲ ਰਿਹਾ ਸੀਗਾ, ਜਿਹਦੇ ਵਿੱਚ ਪ੍ਰਮੁੱਖ ਮੰਗ ਸੀਗੇ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਜਿਹੜਾ ਸ਼ਿਫਟ ਕੀਤਾ ਜਾਵੇ। ਕੱਲ੍ਹ ਤਾਨਾਸ਼ਾਹੀ ਰਵੱਈਆ ਅਪਣਾਉਂਦਿਆਂ ਹੋਇਆ ਨਾਲੇ ਤੇ ਧਰਨਾ ਉੱਥੋਂ ਪੱਟ ਦਿੱਤਾ ਗਿਆ, ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਨਾਲ ਨਾਲ ਸਮੁੱਚੇ ਪੰਜਾਬ ਦੇ ਵਿੱਚੋਂ ਕੰਪਿਊਟਰ ਅਧਿਆਪਕਾਂ ਦੀ ਘਰੋਂ ਘਰੀ ਜਿਹੜੀ ਗ੍ਰਿਫਤਾਰੀ ਉਹ ਸ਼ੁਰੂ ਕਰ ਦਿੱਤੀ ਗਈ। ਅੱਜ ਸਕੂਲਾਂ ਦੇ ਵਿੱਚੋਂ ਵੀ ਚੱਕਿਆ ਜਾ ਰਿਹਾ, ਲਗਭਗ 1000-1500 ਦੇ ਕੰਪਿਊਟਰ ਅਧਿਆਪਕਾਂ ਨੂੰ ਪੂਰੇ ਪੰਜਾਬ ਦੇ ਵਿੱਚੋਂ ਚੱਕਿਆ ਗਿਆ। ਇੱਥੋਂ 60-70 ਬੰਦਿਆਂ ਨੂੰ ਮਰਨ ਵਰਤ ਕੈਂਪ ਤੋਂ ਚੱਕਿਆ ਗਿਆ। ਇਹੋ ਸਾਡੀ ਮੰਗ ਆ ਕਿ ਜਿਹੜੇ ਕੰਪਿਊਟਰ ਅਧਿਆਪਕਾਂ ਦੇ ਝੂਠੇ ਜਿਹੜੇ ਕੇਸ ਦਰਜ ਕੀਤੇ ਗਏ ਆ ਉਹ ਜਲਦ ਤੋਂ ਜਲਦ ਰੱਦ ਕੀਤੇ ਜਾਣ, ਗ੍ਰਿਫਤਾਰ ਕੀਤੇ ਅਧਿਆਪਕ ਜਿਹੜੇ ਜੇਲ੍ਹਾਂ 'ਚ ਸੁੱਟੇ ਗਏ ਆ ਬਿਨਾਂ ਸ਼ਰਤ ਉਹਨਾਂ ਦੀ ਰਿਹਾਈ ਕੀਤੀ ਜਾਵੇ ਤੇ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ 'ਚ ਸ਼ਿਫਟ ਕੀਤਾ ਜਾਵੇ।
1 ਸਤੰਬਰ ਤੋਂ ਆਪਣੀ ਮੰਗ ਨੂੰ ਪੂਰੀ ਕਰਾਉਣ ਦੇ ਲਈ ਧਰਨੇ ਤੇ ਬੈਠੇ ਪੰਜਾਬ ਦੇ ਕੰਪਿਊਟਰ ਅਧਿਆਪਕਾਂ ਨੇ ਇੱਕ ਵਾਰ ਫੇਰ ਮੋਹਾਲੀ ਦੇ ਵਿੱਚ ਜਿਹੜਾ ਆਪਣਾ ਧਰਨਾ ਸ਼ੁਰੂ ਕਰ ਦਿੱਤਾ ਹੈ। ਲੰਬੇ ਸਮੇਂ ਤੋਂ ਇਹ ਅਧਿਆਪਕ ਆਪਣੀ ਮੰਗ ਸੀ ਇਹਨਾਂ ਦੀ ਕਿ ਇਹਨਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਸ਼ਾਮਲ ਕੀਤਾ ਜਾਵੇ, ਜਿਸ ਕਰਕੇ ਇਹਨਾਂ ਨੇ ਲੰਬੇ ਸਮੇਂ ਤੋਂ ਇਹ ਧਰਨਾ ਕਰ ਰਹੇ ਸਨ। ਖਰੜ ਦੇ ਵਿੱਚ ਵੀ ਧਰਨਾ ਲਗਾਇਆ ਗਿਆ, ਜਿਸ ਦੇ ਬਾਅਦ ਇਹਨਾਂ ਨੂੰ ਸਿੱਖਿਆ ਮੰਤਰੀ ਦੇ ਨਾਲ ਮਿਲਾਇਆ ਗਿਆ, ਪਰ ਸਿੱਖਿਆ ਮੰਤਰੀ ਨੇ ਇਹਨਾਂ ਨੂੰ ਕੋਰਾ ਜਵਾਬ ਦਿੱਤਾ ਕਿ ਇਹਨਾਂ ਦੀ ਮੰਗ ਜਿਹੜੀ ਹੈ ਪੂਰੀ ਨਹੀਂ ਹੋਏਗੀ, ਜਿਸ ਦੇ ਬਾਅਦ ਇਹ DPI ਦਫ਼ਤਰ ਮੋਹਾਲੀ ਫੇਸ 8 ਦੇ ਬਾਹਰ ਲਗਾਤਾਰ ਲੰਬੇ ਸਮੇਂ ਤੋਂ ਧਰਨਾ ਕਰ ਰਹੇ ਨੇ। ਸ਼ਾਂਤੀਪੂਰਵਕ ਇਹ ਧਰਨਾ ਜਿਹੜਾ ਚੱਲ ਰਿਹਾ ਸੀ, ਜਿਸ ਦੇ ਵਿੱਚ ਪੁਲਿਸ ਨੇ 26 ਸਤੰਬਰ ਦੇ ਦਿਨ ਇਹਨਾਂ ਕਈ ਅਧਿਆਪਕਾਂ ਨੂੰ ਜੋ ਧਰਨਾ ਦੇ ਰਹੇ ਸਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਪੰਜਾਬ ਦੇ ਵਿੱਚ ਹੋਰ ਵੀ ਕਈ ਥਾਵਾਂ ਤੋਂ ਇਹ ਸਾਰੇ ਅਧਿਆਪਕ ਜਿਹੜੇ ਨੇ ਕਈ ਗ੍ਰਿਫਤਾਰ ਕੀਤੇ ਗਏ ਨੇ। ਇਸੇ ਹੀ ਕਾਰਨ ਇਹ ਸਾਰੇ ਅਧਿਆਪਕ ਇੱਕ ਵਾਰ ਫਿਰ ਇੱਥੋਂ ਪੰਜਾਬ ਤੋਂ ਇਕੱਠੇ ਹੋਏ ਨੇ। 1000 ਦੇ ਕਰੀਬ ਅਧਿਆਪਕ ਨੇ, ਜਿਨ੍ਹਾਂ ਦੀ ਹੁਣ ਇੱਕ ਨਹੀਂ ਤਿੰਨ ਮੰਗਾਂ ਨੇ। ਇੱਕ ਇਹ ਮੰਗ ਹੈ ਕਿ ਇਹਨਾਂ ਨੂੰ ਸਿੱਖਿਆ ਵਿਭਾਗ 'ਚ ਸ਼ਾਮਲ ਕੀਤਾ ਜਾਵੇ। ਇੱਕ ਮੰਗ ਇਹ ਹੈ ਕਿ ਜਿਨ੍ਹਾਂ ਅਧਿਆਪਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਨੂੰ ਰਿਹਾਅ ਕੀਤਾ ਜਾਵੇ ਤੇ ਤੀਸਰੀ ਮੰਗ ਇਹ ਹੈ ਕਿ ਇਹਨਾਂ ਨੂੰ ਮੁੱਖ ਮੰਤਰੀ ਦੇ ਨਾਲ ਜਿਹੜੀ ਇਹਨਾਂ ਦੀ ਮੁਲਾਕਾਤ ਕਰਾਈ ਜਾਏ। ਤੇ ਇਹਨਾਂ ਮੰਗਾਂ ਨੂੰ ਲੈ ਕੇ ਇੱਕ ਵਾਰ ਫਿਰ ਇੱਥੇ ਇਕੱਠੇ ਹੋਏ ਨੇ। ਹਾਲਾਂਕਿ DPI ਦਫ਼ਤਰ ਦੇ ਬਾਹਰ ਜਿੱਥੇ ਧਾਰਾ 144 ਲੱਗੀ ਹੈ ਉੱਥੇ ਇਹਨਾਂ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਇੱਥੇ ਪੁੱਡਾ ਭਵਨ ਦੇ ਬਾਹਰ ਇਸ ਗਰਾਊਂਡ ਦੇ ਵਿੱਚ ਹੀ ਧਰਨਾ ਦੇ ਰਹੇ ਨੇ। ਇਹਨਾਂ ਦੀ ਉਮੀਦ ਜਿਹੜੀ ਹੈ ਉਹ ਲਗਾਤਾਰ ਵਧਦੀ ਜਾ ਰਹੀ ਹੈ, ਕਿਉਂਕਿ ਈਟੀਟੀ ਅਧਿਆਪਕ ਜਿਹੜੇ ਪਹਿਲੇ ਧਰਨਾ ਦੇ ਰਹੇ ਸਨ, ਉਹਨਾਂ ਦੀ ਮੰਗ ਜਿਹੜੀ ਹੈ ਸਰਕਾਰ ਨੇ ਪੂਰੀ ਕੀਤੀ ਹੈ ਤੇ ਇਸੇ ਤਰ੍ਹਾਂ ਇਹਨਾਂ ਨੂੰ ਵੀ ਉਮੀਦ ਹੈ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਮੁਲਾਕਾਤ ਕਰਕੇ ਇਹਨਾਂ ਦੀ ਮੰਗ ਜਿਹੜੀ ਹੈ ਉਹ ਪੂਰੀ ਜ਼ਰੂਰ ਹੋਵੇਗੀ। Jasmeet Kaur, ABP News, Mohali.